ਜਵੈਲਰੀ ਸ਼ਾਪ ਤੇ ਚੋਰੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਕਿਸ ਤਰ੍ਹਾਂ ਹੱਥ ਦੀ ਸਫਾਈ ਦੇ ਨਾਲ ਹੀ ਜਿਹੜਾ ਹੈ ਲੋਕਾਂ ਦੇ ਵੱਲੋਂ ਚੋਰੀਆਂ ਕੀਤੀਆਂ ਜਾਂਦੀਆਂ ਨੇ, ਪਤਾ ਵੀ ਨਹੀਂ ਲੱਗਣ ਦਿੰਦੇ ਕਿ ਕਿਸ ਤਰ੍ਹਾਂ ਕੋਈ ਗਹਿਣਾ ਗੱਟਾ ਚੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਅਜਿਹੀ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ, ਜਿਹੜੀ ਕਿ ਜਲੰਧਰ ਦੀ ਦੱਸੀ ਜਾ ਰਹੀ, ਜਿੱਥੇ ਕਿ ਇੱਕ ਕੁੜੀ ਦੇ ਵੱਲੋਂ ਬੜੀ ਸਫਾਈ ਦੇ ਨਾਲ ਅ, ਸੋਨੇ ਦੀਆਂ ਵਾਲੀਆਂ ਦੇ ਇੱਕ ਜੋੜਾ ਲੁਕੋ ਲਿਆ ਜਾਂਦਾ ਹੈ। ਹਾਲਾਂਕਿ ਦੁਕਾਨਦਾਰ ਦਾਅਵਾ ਕਰ ਰਹੇ ਨੇ ਕਿ ਅਸੀਂ ਚਾਰ ਜੋੜੇ ਇਹਨੂੰ ਦਿਖਾਏ ਸੀਗੇ ਕੁੜੀ ਨੂੰ ਵਾਲੀਆਂ ਦੇ, ਪਰ ਇਹ ਕਿਸ ਨੇ ਲੁਕੋ ਲਿਆ। ਹਾਲਾਂਕਿ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ ਦੁਕਾਨਦਾਰ ਖੁਦ ਕਹਿ ਰਹੇ ਕਿ ਜਦੋਂ ਇਹ ਔਰਤ ਝੁਕੀ ਤਾਂ ਉਸਨੇ ਆਪਣੇ ਬੂਟ ਦੇ ਵਿੱਚ ਜਾਂ ਚੱਪਲ ਦੇ ਵਿੱਚ ਇੱਕ ਜੋੜਾ ਵਾਲੀਆਂ ਦਾ ਲੁਕੋ ਲਿਆ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੀ ਮਹਿਲਾ ਰਿਸ਼ਤੇਦਾਰ ਤੋਂ ਚੈਕਿੰਗ ਵੀ ਕਰਵਾਈ ਗਈ ਸੀਗੀ, ਅ, ਪੂਰੀ ਤਲਾਸ਼ੀ ਲਈ ਗਈ ਸੀ ਕੁੜੀ ਦੀ, ਪਰ ਉਸ ਤੋਂ ਬਾਅਦ ਕੋਈ ਵੀ ਅ, ਜਿਹੜਾ ਵਾਲੀਆਂ ਦਾ ਜੋੜਾ ਉਹ ਨਹੀਂ ਮਿਲਿਆ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇ ਨਾਲ ਮਹਿਲਾ ਮੁਲਾਜ਼ਮ ਵੀ ਹੁੰਦੇ ਨੇ, ਉਹਨਾਂ ਦੇ ਵੱਲੋਂ ਵੀ ਪੂਰੀ ਚੈਕਿੰਗ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਹਜੇ ਫਿਲਹਾਲ ਕੋਈ ਵੀ ਜੋੜਾ ਜਿਹੜਾ ਹੈ ਵਾਲੀਆਂ ਦਾ ਉਹ ਨਹੀਂ ਮਿਲਿਆ। ਹਾਲਾਂਕਿ ਦੁਕਾਨਦਾਰ ਕਹਿ ਰਹੇ ਨੇ ਕਿ ਸਾਡਾ ਇੱਕ ਅ, ਜਿਹੜਾ ਵਾਲੀਆਂ ਦਾ ਜੋੜਾ ਇਸਨੇ ਚੋਰੀ ਕੀਤਾ ਹੈ ਤੇ ਨਾਲ ਹੋਰ ਵੀ ਬਹੁਤ ਸਾਰਾ ਸਮਾਨ ਜਿਹੜਾ ਹੈਗਾ ਨਸ਼ੀਲਾ ਸਮਾਨ ਉਸ ਕੁੜੀ ਦੇ ਪਰਸ ਚੋਂ ਮਿਲਿਆ, ਲਾਈਟਰ ਵੀ ਮਿਲੇ ਸੀਗੇ। ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਪੁੱਛਗਿੱਛ ਉਸ ਕੋਲੋਂ ਕੀਤੀ ਜਾ ਰਹੀ ਹੈ ਕਿ ਆਖਰ ਉਸਨੇ ਜੇ ਲੁਕੋਇਆ ਵਾਲੀਆਂ ਦਾ ਜੋੜਾ ਤਾਂ ਫਿਰ ਉਹ ਕਿੱਥੇ ਲੁਕੋਇਆ, ਕਿਉਂਕਿ ਦੁਕਾਨਦਾਰ ਕਹਿੰਦੇ ਸੀ ਚਾਰ ਦਿੱਤੇ ਤੇ ਇਹਨੇ ਇੱਕ ਲੁਕੋ ਲਿਆ, ਤਿੰਨ ਸਾਨੂੰ ਵਾਪਸ ਮੋੜਤੇ। ਇਸ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਅ, ਜਾਂਚ ਪੜਤਾਲ ਜਿਹੜੀ ਹੈ ਫਿਲਹਾਲ ਕੀਤੀ ਜਾ ਰਹੀ ਹੈ, ਪਰ ਜਿਹੜੀਆਂ ਸੀਸੀਟੀਵੀ ਤਸਵੀਰਾਂ ਨਿਕਲ ਕੇ ਸਾਹਮਣੇ ਉਸ ਦੇ ਵਿੱਚ ਕੁੜੀ ਝੁਕਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਦਾਅਵਾ ਕਰ ਰਹੇ ਨੇ ਕਿ ਇੱਕ ਵਾਲੀਆਂ ਦਾ ਜੋੜਾ ਜਿਹੜਾ ਲੁਕੋ ਲਿਆ ਗਿਆ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਤੇ ਜਿਹੜੀ ਹੈ ਜਾਂਚ ਕਰ ਰਹੀ ਹੈ।
ਸਰ, ਇੱਦਾਂ ਇਹਨੇ ਨਾ ਸਾਡੇ ਕੋਲ ਆਈ ਆ ਦੁਕਾਨ ਤੇ, ਇਹਨੇ ਕਿਹਾ ਕਿ ਮੈਂ ਵਾਲੀਆਂ ਦੇਖਣੀਆਂ ਨੇ। ਅਸੀਂ ਇਹਨੂੰ ਵਾਲੀਆਂ ਦਿਖਾਈਆਂ।
ਠੀਕ ਹੈ ਨਾ, ਦੁਕਾਨ ਥੋੜੀ ਕਰਾਂਗੇ ਆਪਾਂ।
ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ।
ਹੂੰ
ਅਸੀਂ ਜਿਸਲੇ ਇਹਨੇ ਮਾੜਾ ਜਿਹਾ ਇੰਜ ਹੋਈ ਆ ਤਾਂ ਅਸੀਂ ਇਹਨੂੰ ਕਿਹਾ ਵੀ ਇੱਕ ਹੱਥ 'ਚ ਜੋੜਾ ਵਾਲੀਆਂ ਦਾ ਸਾਨੂੰ ਦੇ। ਇਹ ਨਾਲ ਹੀ ਥੱਲੇ ਝੁੱਕ ਕੇ ਇਹਨੇ, ਆਪਾਂ ਸੀਸੀਟੀਵੀ ਕੈਮਰਾ ਹੀ ਦਿਖਾਇਆ ਤੁਹਾਨੂੰ, ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਦੀ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ।
ਹੂੰ
ਹੁਣ ਪਤਾ ਨਹੀਂ ਉਸ ਤੋਂ ਬਾਅਦ ਇਹਦੀ ਤਲਾਸ਼ੀ ਵੀ, ਸਾਹਮਣੇ ਮੇਰੇ ਲੇਡੀ ਦਾ, ਮੇਰੀ ਨੂੰਹ ਹੈਗੀ ਆ, ਮੈਂ ਉਹਨੂੰ ਵੀ ਬੁਲਾਇਆ, ਇਹਦੀ ਤਲਾਸ਼ੀ ਵੀ ਲਿੱਤੀ ਆ। ਇਹ ਪਤਾ ਨਹੀਂ ਪਹਿਲੇ ਤਾਂ ਸਾਨੂੰ ਬੈਕ ਵੀ ਨਹੀਂ ਦਿੰਦੀ ਪਈ ਸੀ।
ਹੂੰ
ਫਿਰ ਅਸੀਂ ਇਹਨਾਂ ਦਾ ਵੀ ਫੋਨ ਨੰਬਰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਨੰਬਰ ਮਿਲਦਾ ਨਹੀਂ ਪਿਆ ਸੀ।
ਬੈਗ ਦੀ ਵੀ ਸਰਚ ਕਰ ਰਹੇ ਆ।
ਅਸੀਂ ਸੌ ਨੰਬਰ ਤੇ ਵੀ ਟਰਾਈ ਕੀਤੀ, ਉੱਥੇ ਵੀ ਨੰਬਰ ਨਹੀਂ ਮਿਲ ਰਿਹਾ ਸੀਗਾ।
ਹੂੰ
ਫਿਰ ਦੁਬਾਰਾ ਮੈਂ ਸੌ ਨੰਬਰ ਤੇ ਫੋਨ ਕਰਕੇ ਫਿਰ ਮੈਂ ਕੰਪਲੇਂਟ ਇਹਦੀ ਲਿਖਾਈ ਆ। ਫਿਰ ਆਣ ਕੇ ਇਹਨਾਂ ਨੇ ਵੀ ਇਹਦੀ ਚੈੱਕ ਕੀਤੀ ਆ, ਪਰ ਇਹਦਾ ਜਿਹੜਾ ਆਧਾਰ ਕਾਰਡ ਹੈ ਨਾ, ਉਹ ਵੀ ਜਾਲੀ ਹੈਗਾ ਜੀ। ਇਹਦੀ ਚੈਣੀ ਖੈਣੀ ਦੀਆਂ ਨਿਕਲੀਆਂ, ਚਾਰ ਚਾਰ ਲਾਈਟਰ ਨਿਕਲਿਆ। ਮੇਰੇ ਹਿਸਾਬ ਨਾਲ ਇਹਦੇ ਇਹਦੇ ਨਾ ਚਿੱਟਾ ਵੀ ਜੇਬ ਦੇ ਵਿੱਚ ਹੈਗਾ ਵਾ।
ਕਿੰਨੇ ਵਜੇ ਆਈ ਸੀ ਇੱਥੇ ਲੇਡੀ?
ਇਹ ਆਈ ਸੀ ਜੀ ਪੰਜ ਵਜੇ ਆਈ ਸੀਗੀ ਸਾਡੇ ਕੋਲ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ?
ਨੁਕਸਾਨ ਜੀ ਉਹ ਮੇਰਾ ਖਿਆਲ ਹੈਗੀ ਸਾਢੇ ਤਿੰਨ ਚਾਰ ਗ੍ਰਾਮ ਦੀ ਜੋੜੀ ਹੈ ਜੀ weight ਦੀ।
ਹੂੰ
ਉਹ ਮਤਲਬ ਅੰਦਾਜ਼ਾ ਪੰਜਾਹ ਕੁ ਹਜ਼ਾਰ ਦੇ ਵਿੱਚ ਵਿੱਚ ਉਹਦਾ weight ਹੈ, ਮਤਲਬ ਉਹਦੀ ਅਮਾਉਂਟ ਬਣਦੀ ਹੈ।
ਪੁਲਿਸ ਕੰਪਲੇਂਟ ਕਰਤੀ ਤੁਸੀਂ? ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਦੀ ਕੰਪਲੇਂਟ ਇਹਨਾਂ ਨੂੰ ਬੁਲਾਇਆ ਜੀ ਅਸੀਂ, ਇਹ ਆਏ ਨੇ।
ਹੂੰ।
ਹੁਣ ਮੈਂ ਦਰਖਾਸਤ ਲੱਗਾ ਦੇਣ ਜਾ ਕੇ ਚੌਂਕੀ ਇਹਨਾਂ ਤੋਂ।
ਐਸਐਚਓ ਸਾਹਿਬ ਨੇ ਦੱਸਿਆ ਸੀ ਵੀ ਜੱਗੂ ਚੌਂਕ ਦੇ ਵਿੱਚ ਇੱਕ ਲੇਡੀ ਦੀ ਦੁਕਾਨ ਤੇ ਚੋਰੀ ਕਰ ਲਈ ਹੈ। ਮੈਂ ਡਿਊਟੀ ਅਫਸਰ ਸੀਗਾ, ਇੱਥੇ ਆਏ ਆ।
ਇਹ ਲੇਡੀ ਦਾ ਹੈਗੀ ਹੈ। ਇਹ ਕਮੈਂਟਰ ਨੇ ਚੰਦਰ ਮੋਹਨ ਜੀ, ਇੰਡੀਆ ਜੁਐਲਰ ਦੇ ਨਾਂ ਦੇ ਨਾਲ ਦੁਕਾਨ ਆ। ਇਹ ਲੇਡੀ ਦਾ ਇਹ ਛਾਣਬੀਣ ਸਾਰੀ ਕਰ ਲਈ ਹੈ ਇਹਨਾਂ, ਪਰਸਨਲ ਸਰਚ ਦੀ ਕਰ ਲਈ ਸੀ। ਇਹਨਾਂ ਕੋਲ ਲੇਡੀ ਦਾ ਆਪਣੀਆਂ ਹੈਗੀਆਂ ਸੀਗੀਆਂ, ਪਰ ਸਾਡੀਆਂ ਮੁਲਾਜ਼ਮ ਨਾਲ ਆ ਲੇਡੀ ਦਾ, ਠੀਕ ਆ। ਕੋਈ ਕੰਪਲੇਂਟ ਇਹ ਕਰਦੇ ਵੀ ਸਾਡੀ ਵਾਲੀ ਇਹਨੇ ਗੁੰਮ ਕਰ ਲਈ ਆ, ਠੀਕ ਆ, ਵਾਲੀਆਂ ਦਾ ਜੋੜਾ ਉਹ ਇਹਦੇ ਕੋਲ ਮਿਲਿਆ ਨਹੀਂ।
ਹੂੰ।
ਬਾਕੀ ਛਾਣਬੀਣ ਕਰ ਰਹੇ ਆ, ਜੋ ਆਊਗਾ ਸਾਹਮਣੇ ਕਾਰਵਾਈ ਪਤਾ।
ਲੇਡੀ ਦਾ ਪਤਾ ਲੱਗਾ ਕੀ ਕੀ ਨਾਮ ਹੈ, ਕਿੱਥੋਂ ਰਹਿਣ ਵਾਲੇ, ਬੈਕਗ੍ਰਾਉਂਡ ਕੀ ਹੈ?
ਸਿਮਰਨ ਇਹਦਾ ਨਾਂ ਸਿਮਰਨ।
ਬੈਕਗ੍ਰਾਉਂਡ ਕੀ ਹੈ ਇਹਦਾ ਕੁਛ?
ਬੈਕਗ੍ਰਾਉਂਡ ਦਾ ਜੇ ਹੁਣ ਯਾਰ ਆਏ ਅਸੀਂ ਪ- ਪਤਾ ਕਰ।
ਨਹੀਂ, ਕਿੱਥੇ ਰਹਿਣ ਵਾਲੀ ਦੱਸਿਆ ਕੁਛ?
ਸੁਲਤਾਨਪੁਰ ਲੋਧੀ ਦੀ।
ਤੇ ਕੋਈ ਅ, ਸ਼ੰਕਾ ਵੀ ਦਿਖਾਈ ਜਾ ਰਹੀ, ਕੋਈ ਪੁੜੀਆਂ ਵਗੈਰਾ ਮਿਲੀਆਂ ਸਮੈਕ ਕੋਈ ਹੈਗੀ ਕੋਈ ਇਹਦੇ ਅ, ਨਸ਼ੀਲਾ ਪਦਾਰਥ?
ਉਹਨਾਂ ਨੇ ਉਹ ਚੈਨੀ ਖਾਨੀ ਹੈ, ਚੈਨੀ ਖਾਨੀ।
ਓਕੇ, ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਸਰ?
ਹਾਂ, ਮੈਂ ਦੱਸ ਤੇ ਰਿਹਾ ਤੁਹਾਨੂੰ ਵੀ ਜੋ ਕਾਰਵਾਈ ਅਗਲੀ ਜਾਊਗੀ, ਤਫਤੀਸ਼ ਕਰ ਰਹੇ ਆ ਜੋ ਅਗਲੇ। ਹੁਣ ਇੱਥੇ ਥੋੜ੍ਹੀ ਕਰ ਲੂੰਗਾ, ਦੁਕਾਨ 'ਚ ਹੀ ਖਲੋਤਾ ਮੈਂ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.